ਸਾਊਦੀ ਅਰੇਬੀਆ ਰੈੱਡ ਸੀ ਦੇ ਕਿਨਾਰੇ ਦੇ ਉੱਤੇ ਇੱਕ Newm ਨਾਂ ਦਾ ਸ਼ਹਿਰ ਵਸਾ ਰਿਹਾ, ਜੋ 170 ਕਿਲੋਮੀਟਰ ਲੰਬਾ ਤੇ 200 ਮੀਟਰ ਚੌੜਾ ਹੋਵੇਗਾ। ਇਹਦੇ ਵਿੱਚ ਆਮ ਸੜਕਾਂ ਵਾਂਗ ਸੜਕਾਂ ਨਹੀਂ ਹੋਣਗੀਆਂ, ਇਹਦੇ ਵਿੱਚ ਕਾਰਾਂ ਨਹੀਂ ਚੱਲਣਗੀਆਂ, ਇਹਦੇ ਵਿੱਚ ਫਾਸਟ ਸਪੀਡ ਤੇ ਟ੍ਰੇਨਾਂ ਚੱਲਣਗੀਆਂ, ਰੋਬੋਟ ਹੋਣਗੇ ਜਾਂ ਫਲਾਈਂਗ ਟੈਕਸੀਜ਼ ਹੋਣਗੀਆਂ। ਇਹਦੀ ਕਾਸਟ ਲਗਭਗ 500 ਬਿਲੀਅਨ ਡਾਲਰ ਹੋਵੇਗੀ, ਜੋ 2021 ਦੇ ਵਿੱਚ ਸ਼ੁਰੂ ਹੋਇਆ ਤੇ 2030 ਦੇ ਵਿੱਚ ਇਹਦਾ 5 ਕਿਲੋਮੀਟਰ ਤੱਕ ਦਾ ਜਿਹੜਾ ਏਰੀਆ ਉਹ ਬਣ ਕੇ ਤਿਆਰ ਹੋਣ ਦੀ ਸੰਭਾਵਨਾ ਤੇ ਇੱਥੇ 9 ਮਿਲੀਅਨ ਲੋਕਾਂ ਨੂੰ ਵਸਾਉਣ ਦਾ ਪ੍ਰੋਗਰਾਮ ਆ। ਇਹਦੇ ਵਿੱਚ 100% ਰੀਨਿਊਏਬਲ ਜਾਂ ਗ੍ਰੀਨ ਐਨਰਜੀ ਜਿਹੜੀ ਵਰਤੀ ਜਾਊਗੀ। ਇਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਸਟੀਲ ਜਿਹੜਾ ਹੈ ਉਹ ਯੂਜ਼ ਹੋਵੇਗਾ। ਦੋਨੋਂ ਪਾਸੇ 5-500 ਮੀਟਰ ਉੱਚੀਆਂ ਇਸ ਸਿਟੀ ਦੇ ਕੰਧਾਂ ਹੋਣਗੀਆਂ ਤੇ ਕੰਧਾਂ ਦੇ ਉੱਤੇ ਗਲਾਸਸ ਜਿਹੜੇ ਆ ਉਹ ਲਗਾਏ ਜਾਣੇ ਆ। ਸ਼ਹਿਰ ਦੇ ਵਿੱਚ ਜਿਹੜੇ ਇਹਦੇ ਕੰਧਾਂ ਦੇ ਵਿੱਚ ਤਿੰਨ ਲੈਵਲ ਹੋਣਗੇ। ਟੌਪ ਲੈਵਲ ਦੇ ਉੱਤੇ ਘਰ ਹੋਣਗੇ, ਸਕੂਲ ਹੋਣਗੇ, ਆਫਿਸਸ ਹੋਣਗੇ। ਮਿਡਲ ਲੈਵਲ ਦੇ ਉੱਤੇ ਕਮਿਊਨਿਟੀ ਏਰੀਆਜ਼ ਹੋਊਗਾ, ਸ਼ਾਪਸ ਹੋਣਗੀਆਂ, ਮਾਲ ਹੋਣਗੇ ਤੇ ਐਂਟਰਟੇਨਮੈਂਟ ਦੇ ਸਾਧਨ ਹੋਣਗੇ। ਸਭ ਤੋਂ ਹੇਠਲੇ ਏਰੀਆ ਦੇ ਵਿੱਚ ਟਰਾਂਸਪੋਰਟੇਸ਼ਨ ਦਾ ਪ੍ਰਬੰਧ ਹੋਵੇਗਾ। ਇਹ ਇੱਕ ਹਾਈਟੈਕ ਸ਼ਹਿਰ ਹੋਵੇਗਾ ਜੋ ਸਾਊਦੀ ਅਰਬ ਦੇ ਵਿੱਚ ਬਣਾਇਆ ਜਾ ਰਿਹਾ।